ਸਭ ਤੋਂ ਪਹਿਲਾਂ ਤਾਂ ਮੈਂ ਜੋ ਅੱਜ ਵਿਸ਼ੇਸ਼ ਬੜਾ ਪਵਿੱਤਰ ਦਿਨ ਆ, ਲਗਾਤਾਰ ਸੱਤ ਦਿਨ ਮਾਂ ਦਾ ਗੁਣਗਾਨ ਹੋਇਆ ਔਰ ਅੱਜ ਅਸ਼ਟਮੀ ਆ, ਇੱਥੇ ਉਹਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਉੱਥੇ ਕੱਲ੍ਹ ਨੂੰ ਰਾਮਨੌਮੀ ਆ, ਪੂਰੇ ਦੇਸ਼ 'ਚ ਰਾਮਨੌਮੀ ਜੋ ਹੈ ਉਹ ਮਨਾਈ ਜਾਣੀ ਆ। ਅੱਜ ਵਿਸ਼ੇਸ਼ ਤੌਰ 'ਤੇ ਦ੍ਰੇਸੀ ਸਨਾਤਨ ਧਰਮ ਉਤਸਵ ਕਮੇਟੀ ਵੱਲੋਂ ਇਹ ਬਹੁਤ ਲੰਬੇ ਸਮੇਂ ਤੋਂ ਇਹ ਵਿਸ਼ਾਲ ਜੋ ਰਾਮਨੌਮੀ ਦਾ ਉਤਸਵ ਅਤੇ ਸ਼ੋਭਾ ਯਾਤਰਾ ਕੀਤੀ ਜਾਂਦੀ ਆ, ਰਾਮਨੌਮੀ ਮਨਾਈ ਜਾਂਦੀ ਹੈ, ਇਹਦੀ ਵੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆਪਣੇ ਵੱਲੋਂ ਵੀ, ਔਰ ਨਾਲ ਦੀ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਵੀ ਇਸ ਪਰਬ 'ਤੇ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਲਈ ਵੀ ਔਰ ਕੱਲ੍ਹ ਲਈ ਵੀ ਰਾਮਨੌਮੀ ਲਈ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਉਹ ਕਿਰਪਾ ਬਣਾ ਕੇ ਰੱਖਣ Punjab ਦੀ ਇਸ ਪਵਿੱਤਰ ਧਰਤੀ 'ਤੇ, ਕਿ ਸਾਡਾ ਆਪਸ ਵਿੱਚ ਪਿਆਰ ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਬਣਾਇਆ ਜਾ ਸਕੇ, ਬਣੀ ਬਣੀ ਰਹਿ ਸਕੇ।
ਦੇਖੋ, ਸਭ ਤੋਂ ਪਹਿਲਾਂ ਤਾਂ ਸਾਰੇ ਐਡੀ ਵੱਡੀ ਗਿਣਤੀ ਸੰਤ ਮਹਾਂਪੁਰਸ਼ ਅੱਜ ਆਏ ਆ। ਇਸ ਖਾਸ ਤੌਰ ਤੇ ਸਨਾਤਨ ਦੀ ਗੱਲ ਕੀਤੀ ਅੱਜ ਸੰਤ ਮਹਾਂਪੁਰਸ਼ਾਂ ਨੇ ਬਈ ਜੇ ਸੌ ਦਾ ਨੋਟ ਆ, ਉਹਨੂੰ ਜੇ ਚਾਰ ਹਿੱਸਿਆਂ 'ਚ ਪਾੜ ਦਾਂਗੇ ਤਾਂ ਜਿਹੜੇ ਉਹਦੇ ਇਹ ਥੋੜ੍ਹੀ ਆ ਵੀ ਉਹਦੇ ਪੱਚੀ ਪੱਚੀ ਰੁਪਏ ਮਿਲ ਜਾਣਗੇ, ਉਹਦੇ ਤਾਂ ਪੱਚੀ ਪੈਸੇ ਨਹੀਂ ਮਿਲਣੇ। ਗੱਲ ਬਿਲਕੁਲ ਠੀਕ ਆ ਬਈ ਆਪਾਂ ਜੇ ਆਪਾਂ ਸਾਰੇ ਅਲੱਗ-ਅਲੱਗ ਕਿਸੇ ਵੀ ਜਾਤ ਬਰਾਦਰੀ ਕੋਈ ਵੀ ਅਲੱਗ-ਅਲੱਗ ਡੇਰੇ ਸਾਰੇ ਜੇ ਸਨਾਤਨ ਇੱਕ ਹੋ ਜੇ ਤਾਂ ਮੈਂ ਸਮਝਦਾ ਕੋਈ ਗੱਲ ਹੀ ਨਹੀਂ, ਕੋਈ ਮੂਹਰੇ ਹੀ ਨਹੀਂ ਹੈ। ਤੇ ਇਸ ਕਰਕੇ ਸਭ ਤੋਂ ਖੁਸ਼ੀ ਦੀ ਅੱਜ ਜਿਹੜਾ ਹੁਣ ਰਥ ਸਾਰਿਆਂ ਨੇ ਖਿੱਚਣਾ ਏ ਤੇ ਇਹ ਜਿਹੜੀ ਪ੍ਰਬੰਧਕ ਕਮੇਟੀ ਆ ਉਹਦਾ ਬਹੁਤ ਮੈਂ ਸਮਝਦਾ ਮੁਬਾਰਕਬਾਦ ਉਹਨਾਂ ਨੂੰ, ਕਿਉਂਕਿ ਇਸ ਵੇਲੇ ਦੁਨੀਆ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਕੰਮ ਆ ਉਹ ਰਾਮ ਮੰਦਿਰ ਜੀ ਦਾ ਹੋਇਆ। ਤੇ ਰਾਮ ਮੰਦਿਰ ਜੀ ਬਣਨ ਤੋਂ ਬਾਅਦ ਤੇ ਅੱਜ ਇੱਕ ਤਾਂ ਰਾਮ ਲੱਲਾ ਦੀ ਜਿਹੜੀ ਜਿਹੜੀ ਤਸਵੀਰ ਆ, ਉਦੋਂ ਬਾਅਦ ਕੋਈ ਹੋਰ ਤਸਵੀਰ ਨਹੀਂ ਅੱਜ ਦੁਨੀਆ 'ਚ, ਉਹ ਇੱਕ ਹੋ ਗਈ, ਇੱਕ ਹੋ ਗਏ ਜਦੋਂ ਇਹ ਪ੍ਰਾਣ ਪ੍ਰਤਿਸ਼ਠਾ ਹੋਈ ਆ। ਤੇ ਇਸ ਕਰਕੇ ਜਦੋਂ ਇਹ ਐਡਾ ਵੱਡਾ ਧਰਮ ਦਾ ਕੰਮ ਹੋ ਜੇ ਨਾ, ਤੇ ਫਿਰ ਆਪਣੇ ਆਪ ਜਿਹੜਾ ਆਪਣੇ ਦੇਸ਼ ਵਾਸੀ ਨੇ ਇੱਕ ਸੌ ਚਾਲੀ ਕਰੋੜ, ਉਹਨਾਂ 'ਚ ਅਲੱਗ ਇੱਕ ਊਰਜਾ ਆ ਜਾਣੀ ਹੈ, ਦੇਸ਼ ਕਿਤੇ ਦੀ ਕਿਤੇ ਪਹੁੰਚ ਜਾਣਾ ਏ। ਇਹ ਤਾਂ ਰਾਮ ਜੀ ਨੂੰ ਇਹ ਪੰਜ ਸੌ ਸਾਲ ਬਨਵਾਸ ਦੇਣ ਤੋਂ ਬਾਅਦ ਇਹ ਆਪਣੇ ਦੇਸ਼ ਤੇ ਜਿਹੜੇ ਕਸ਼ਟ ਆਏ ਹੋਰ ਆਏ, ਉਹ ਹੁਣ ਕੁਛ ਚੀਜ਼ਾਂ ਜਿਹੜੀਆਂ ਉਹ ਹੋਣੀਆਂ ਨਹੀਂ। ਤਰੱਕੀ ਉਹ ਆ ਤੀਜੇ ਨੰਬਰ ਤੇ ਤੋਂ ਬਾਅਦ ਪਹਿਲੇ ਨੰਬਰ ਤੇ ਦੁਨੀਆ ਤੇ ਪਹੁੰਚਣਾ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਸ੍ਰੀ ਸਨਾਤਨ ਧਰਮ ਮਹੋਤਸਵ ਕਮੇਟੀ ਵੱਲੋਂ ਪਚਾਨਵੀਂ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਨਿਕਾਲੀ ਜਾ ਰਹੀ ਹੈ, ਜਿਸ ਦੇ ਵਿੱਚ ਆਦਰਨੀय ਮਦਨ ਲਾਲ ਚੋਪੜਾ ਜੀ ਵੱਲੋਂ ਪ੍ਰਧਾਨ ਕੁਲਭੂਸ਼ਣ ਮਲਿਕ ਸਾਹਿਬ ਔਰ ਜਨਰਲ ਸੈਕਟਰੀ ਸ਼੍ਰੀ ਅਸ਼ਵਨੀ ਚੋਪੜਾ ਜੀ, ਕੈਸ਼ੀਅਰ ਕਮਲ ਬਸੀ ਜੀ ਔਰ ਉਹਨਾਂ ਦੀ ਸਮਸਤ ਟੀਮ ਵੱਲੋਂ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ, ਜੋ ਕਿ ਹੁਣ ਸ਼੍ਰੀ ਰਾਮਲੀਲਾ ਮੈਦਾਨ ਤੋਂ ਸ਼ੁਰੂ ਹੋ ਕੇ ਸਬਜ਼ੀ ਮੰਡੀ ਚੌਂਕ, ਘੰਟਾਘਰ ਚੌਂਕ, ਚੌੜਾ ਬਾਜ਼ਾਰ ਹੁੰਦੇ ਹੋਏ ਡਿਵੀਜ਼ਨ ਨੰਬਰ ਤਿੰਨ ਤੋਂ ਹੋ ਕੇ ਹਰੀਦੇਵ ਮੰਦਿਰ ਜਾ ਕੇ ਸੰਪੰਨ ਹੋਏਗੀ, ਜਿਸ ਦੇ ਵਿੱਚ ਬਹੁਤ ਸੁੰਦਰ ਝਾਕੀਆਂ, ਬੈਂਡ ਬਾਜੇ, ਤਾਸ਼ਾ ਪਾਰਟੀਆਂ।
ਤੇ ਪਵਿੱਤਰ ਮੌਕੇ ਤੇ ਸ਼੍ਰੀ ਰਾਮਨਵਮੀ ਉਤਸਵ ਦੇ ਉਪਲਕਸ਼ 'ਚ ਸ਼੍ਰੀ ਸਨਾਤਨ ਧਰਮ ਮਹੋਤਸਵ ਕਮੇਟੀ ਆਦਰਨੀय ਮਦਨ ਲਾਲ ਚੋਪੜਾ ਜੀ ਦੀ ਰਹਿਨੁਮਾਈ 'ਚ ਅੱਜ ਵਿਸ਼ਾਲ ਰਥ ਯਾਤਰਾ Ludhiana ਨਿਵਾਸੀਆਂ ਦੇ ਦਰਸ਼ਨ ਲਈ ਅਲੱਗ-ਅਲੱਗ ਬਾਜ਼ਾਰਾਂ 'ਚੋਂ ਨਿਕਲ ਰਹੀ, ਜਿਹੜੀ ਦਰੇਸੀ ਗਰਾਊਂਡ ਤੋਂ ਆਰੰਭ ਹੋਈ ਹੈ। ਅੱਜ ਦੇ ਪਾਵਨ ਤੇ ਪਵਿੱਤਰ ਮੌਕੇ ਤੇ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ Punjab ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਇਹ ਅੱਜ ਦਾ ਇਹ ਖੁਸ਼ੀ ਦਾ ਦਿਹਾੜਾ ਇੰਨਾ ਖੁਸ਼ੀ ਦਾ ਹੈ, ਪੰਜ ਸੌ ਸਾਲ ਬਾਅਦ ਪ੍ਰਭੂ ਸ਼੍ਰੀ ਰਾਮ ਆਪਣੇ ਨਿਵਾਸ ਸਥਾਨ ਤੇ ਪਹੁੰਚੇ ਆ। ਅੱਜ ਬਹੁਤ ਵੱਡਾ ਦਿਨ ਹੈ ਅਸੀਂ ਸਨਾਤਨ ਧਰਮ ਦੇ ਮੁਤਾਬਕ, ਔਰ ਇਹ ਖੁਸ਼ੀ ਜਿਹੜੀ ਹੈ ਡਬਲ ਹੋ ਗਈ। ਮੈਂ ਸਨਾਤਨ ਧਰਮ ਮਹੋਤਸਵ ਕਮੇਟੀ ਵੱਲੋਂ, ਆਪਣੇ ਵੱਲੋਂ, ਮਹਾ ਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਲੱਖ ਲੱਖ ਵਧਾਈ ਦੇਣਾ ਅੱਜ ਦੇ ਪਾਵਨ ਪਵਿੱਤਰ ਮੌਕੇ ਤੇ।
ਅੱਜ ਸਨਾਤਨ ਧਰਮ ਮਹੋਤਸਵ ਕਮੇਟੀ ਵੱਲੋਂ ਪਚਾਨਵੀਂ ਸ਼ੋਭਾ ਯਾਤਰਾ ਰਾਮਨੌਮੀ ਦੇ ਉਪਲਕਸ਼ 'ਚ ਨਿਕਾਲੀ ਜਾ ਰਹੀ ਹੈ। ਤਮਾਮ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ।
ਅੱਜ ਸ੍ਰੀ ਸਨਾਤਨ ਧਰਮ ਮਹੋਤਸਵ ਕਮੇਟੀ ਵੱਲੋਂ ਪਚਾਨਵੇਂ ਪਚਾਨਵੀਂ ਵਿਸ਼ਾਲ ਸ਼ੋਭਾ ਯਾਤਰਾ, ਜੋ ਕਿ ਸ੍ਰੀ ਰਾਮਨਵਮੀ ਉਤਸਵ ਦੇ ਉਪਲਕਸ਼ ਦੇ ਵਿੱਚ ਦਰੇਸੀ ਮੈਦਾਨ ਤੋਂ ਆਰੰਭ ਹੋਈ, ਪਦਮ ਸ਼੍ਰੀ ਵਿਜੇ ਚੋਪੜਾ ਦੀ ਪ੍ਰੇਰਣਾ ਦੇ ਨਾਲ ਸ਼੍ਰੀ ਮਦਨ ਲਾਲ ਚੋਪੜਾ ਜੀ, ਜਿਨ੍ਹਾਂ ਦੇ ਅਸ਼ੀਰਵਾਦ ਦੇ ਸਦਕੇ ਪਿਛਲੇ ਪੰਤਾਲੀ ਸਾਲਾਂ ਤੋਂ ਲਗਾਤਾਰ ਸਨਾਤਨ ਧਰਮ ਦਾ ਝੰਡਾ ਚੱਕਿਆ ਹੋਇਆ ਵਾ। ਭਗਵਾਨ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਅਤੇ ਸ਼੍ਰੀ ਰਾਮਨਵਮੀ ਉਤਸਵ ਦੇ ਉਪਲਕਸ਼ ਦੇ ਵਿੱਚ ਇਹ ਸ਼ੋਭਾ ਯਾਤਰਾ ਸਾਲ ਦੇ ਵਿੱਚ ਦੋ ਵਾਰ ਕੱਢੀ ਜਾਂਦੀ ਹੈ। ਮੈਂ ਸਮਸਤ ਪਦਾਧਿਕਾਰੀ, ਜਿੰਨੇ ਵੀ ਸਾਡੇ ਤਮਾਮ ਮੈਂਬਰ ਹੈ ਸਨਾਤਨ ਧਰਮ ਮਹੋਤਸਵ ਕਮੇਟੀ ਦੇ, ਸਾਰਿਆਂ ਨੂੰ ਜਿੱਥੇ ਦੇ ਜੀ ਆਇਆਂ ਨੂੰ ਕਹਿੰਦੇ ਆ, ਉੱਥੇ ਧੰਨਵਾਦ ਕਰਦਾ ਵਾਂ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਇਸ ਯਾਤਰਾ ਦਾ ਆਯੋਜਨ ਕੀਤਾ। ਘੰਟਾ ਘਰ ਚੌਂਕ 'ਚ ਸਵਾਗਤ ਕੀਤਾ ਜਾਂਦਾ ਸਾਡੀ ਸੁਸਾਇਟੀ ਵੱਲੋਂ, ਪੈਰਾਡਾਈਜ਼ ਕਲੱਬ ਵੱਲੋਂ, ਚੌੜਾ ਬਾਜ਼ਾਰ ਮਾਰਕੀਟ ਵੱਲੋਂ। ਜੈ ਸ਼੍ਰੀ ਰਾਮ।